ਅੱਜ ਆਪਾਂ ਕਰਦੇ ਹਾਂ ਬਠਿੰਡਾ ਤੋਂ ਮਲੋਟ ਤੱਕ ਦਾ ਸਫ਼ਰ। ਇਸ ਵੇਲੇ ਜਿਹੜੀ ਰੋਡ ਤੇ ਆਪਾਂ ਹੈਗੇ ਆ, ਇਹ ਬਠਿੰਡਾ ਬਰਨਾਲਾ ਰੋਡ ਹੈ ਔਰ ਸਾਹਮਣੇ ਆਪਣੇ ਥਰਮਲ ਵਾਲਾ ਚੌਂਕ ਆਏਗਾ। ਉੱਥੋਂ ਇਹ ਸੜਕ ਸਿੱਧੀ ਜਿਹੜੀ ਹੈਗੀ ਆ, ਉਹ ਅੰਮ੍ਰਿਤਸਰ ਨੂੰ ਨਿਕਲ ਜਾਂਦੀ ਹੈ ਵਾਇਆ ਫਰੀਦਕੋਟ, ਤੇ ਖੱਬੇ ਹੱਥ ਮੁੜੇਗੀ ਸੜਕ ਜਿਹੜੀ ਮਲੋਟ ਨੂੰ ਜਾਏਗੀ। ਉਹਦੇ ਤੋਂ ਅੱਗੋਂ ਫੇਰ ਮੁਕਤਸਰ ਨੂੰ ਸੜਕ ਵੀ ਮੁੜਦੀ ਹੈ ਸੱਜੇ ਹੱਥ ਨੂੰ ਸ਼ਹਿਰੋਂ ਬਾਹਰ ਨਿਕਲ ਕੇ। ਤੇ ਇੱਥੋਂ ਜੇ ਯੂ ਟਰਨ ਲੈ ਕੇ ਵਾਪਸ ਜਾਈਏ ਤਾਂ ਸ਼ਹਿਰ ਦੇ ਅੰਦਰ ਵੱਲ ਵੀ ਜਾਇਆ ਜਾ ਸਕਦਾ, ਤੇ ਸੱਜੇ ਹੱਥ ਇੱਥੋਂ ਰੋਜ਼ ਗਾਰਡਨ ਹੈ। ਇੱਥੋਂ ਸ਼੍ਰੀ ਗੰਗਾਨਗਰ 122 ਕਿਲੋਮੀਟਰ, ਮੁਕਤਸਰ 51 ਕਿਲੋਮੀਟਰ, ਅਬੋਹਰ 74 ਕਿਲੋਮੀਟਰ, ਗਿੱਦੜਬਾਹਾ 27, ਅੰਮ੍ਰਿਤਸਰ 178, ਫਿਰੋਜ਼ਪੁਰ 86, ਫਰੀਦਕੋਟ 56। ਤੇ ਉਹ ਸਾਹਮਣੇ ਜਹਾਜ਼ ਲੱਗਿਆ ਔਰ ਇੱਥੋਂ ਆਪਾਂ ਮੁੜ ਗਏ ਖੱਬੇ ਨੂੰ ਮਲੋਟ ਵੱਲ ਨੂੰ। ਭਾਈ ਕਨ੍ਹਈਆ ਚੌਕ ਹੈ ਇਹ ਸਾਹਮਣੇ ਔਰ ਇੱਥੇ ਪੁਲ ਚੜ੍ਹ ਰਹੇ ਆ। ਇਹਦੇ ਦੋਨੇ ਪਾਸੇ ਝੀਲਾਂ ਪੁਰਾਣੇ ਥਰਮਲ ਦੀਆਂ, ਜਿਹੜਾ ਹੁਣ ਬੰਦ ਹੋ ਗਿਆ। ਇੱਧਰ ਤੁਹਾਨੂੰ ਖੱਬੇ ਹੱਥ ਥਰਮਲ ਦੀਆਂ ਚਿਮਣੀਆਂ ਜਿਹੀਆਂ ਦਿਖਾਈ ਦਿੰਦੀਆਂ। ਜਦੋਂ ਚੱਲਦਾ ਸੀ ਤਾਂ ਇਹਦੇ ਚੋਂ ਭਾਫ ਜਿਹੀ ਨਿਕਲਦੀ ਦਿਖਾਈ ਦਿਆ ਕਰਦੀ ਸੀ, ਪਰ ਹੁਣ ਇਹ ਇਸ ਵੇਲੇ ਬੰਦ ਹੈ। ਇਹ ਸੜਕ ਜਿਹੜੀ ਹੈਗੀ ਆ, ਸਿੱਧੀ ਜਾਏਗੀ ਮਲੋਟ ਨੂੰ। ਮਲੋਟ ਤੋਂ ਅੱਗੇ ਅਬੋਹਰ ਤੇ ਅਬੋਹਰ ਤੋਂ ਰਾਜਸਥਾਨ ਜਾਣ ਲਈ ਇੱਕ ਵਾਇਆ ਹਨੂਮਾਨਗੜ੍ਹ ਤੇ ਇੱਕ ਵਾਇਆ ਗੰਗਾਨਗਰ, ਇਹ ਮਾਰਗ ਹੈਗਾ। ਇੱਥੋਂ ਬਠਿੰਡੇ ਤੋਂ ਡੱਬਵਾਲੀ ਨੂੰ ਵੀ ਸੜਕ ਜਾਂਦੀ ਹੈ, ਮਾਨਸੇ ਨੂੰ ਵੀ, ਬਰਨਾਲੇ ਨੂੰ ਵੀ ਤੇ ਇੱਧਰ ਫਰੀਦਕੋਟ ਵਾਲੇ ਪਾਸੇ ਨੂੰ ਵੀ, ਮੁਕਤਸਰ ਨੂੰ ਵੀ ਜਾਂਦੀ ਹੈ। ਸੋ ਕਈ ਪਾਸਿਆਂ ਨਾਲ ਇਹ ਜੁੜਿਆ ਹੋਇਆ ਸ਼ਹਿਰ ਮਾਲਵੇ ਦਾ ਇੱਕ ਪ੍ਰਮੁੱਖ ਸ਼ਹਿਰ ਹੈ। ਸ਼ਹਿਰੋਂ ਹੁਣ ਆਪਾਂ ਬਾਹਰਲੇ ਪਾਸੇ ਨੂੰ ਪੈ ਗਏ ਹਾਂ ਤੇ ਥੋੜ੍ਹਾ ਅੱਗੇ ਚੱਲ ਕੇ ਫਿਰ ਸ਼ਹਿਰੋਂ ਨਿਕਲ ਕੇ ਦਿਖਾਵਾਂਗੇ। ਅੱਗੇ ਖੱਬੇ ਹੱਥ ਬਾਈਪਾਸ ਮੁੜੇਗਾ, ਜਿਹੜਾ ਬਾਦਲ ਪਿੰਡ ਨੂੰ ਜਿਹੜੀ ਰੋਡ ਜਾਂਦੀ ਆ ਉਹਨੂੰ, ਔਰ ਅੱਗੇ ਜਾ ਕੇ ਡੱਬਵਾਲੀ ਰੋਡ ਨੂੰ ਮਿਲੇਗਾ ਔਰ ਫਿਰ ਡੱਬਵਾਲੀ ਰੋਡ ਹੋ ਕੇ ਤੁਸੀਂ ਵਾਪਸ ਮਾਨਸਾ ਰੋਡ ਵੀ ਇੱਧਰੋਂ ਜਾ ਸਕਦੇ ਹੋ। ਖੱਬੇ ਹੱਥ ਤੋਂ ਬਾਈਪਾਸ ਹੈਗਾ ਔਰ ਬਿਲਕੁਲ ਸਾਹਮਣੇ ਜਿਹੜੀ ਹੈਗੀ ਆ ਉਹ ਮਲੋਟ ਰੋਡ ਨੂੰ ਤਾਂ ਆਪਾਂ ਜਾ ਹੀ ਰਹੇ ਹਾਂ।
ਆ ਗਿਆ ਬਾਈਪਾਸ। ਇੱਥੋਂ ਡੱਬਵਾਲੀ 43 ਕਿਲੋਮੀਟਰ ਤੇ ਬਾਦਲ ਪਿੰਡ ਹੈ 34 ਕਿਲੋਮੀਟਰ। ਤੇ ਆਹ ਜਿਹੜਾ ਪੁਲ ਹੈ, ਇਹਦੇ ਥੱਲੋਂ ਦੀ ਲੰਘ ਕੇ ਮੁਕਤਸਰ ਨੂੰ ਸੱਜੇ ਪਾਸੇ ਜਾਇਆ ਜਾਏਗਾ। 46 ਕਿਲੋਮੀਟਰ ਇੱਥੋਂ ਮੁਕਤਸਰ ਵਿਖਾਉਂਦਾ ਇਹ। ਤੇ ਬਹਿਮਣ ਦੀਵਾਨਾ ਪਿੰਡ ਵੀ ਜੇ ਜਾਣਾ ਤਾਂ ਥੱਲੇ ਉਤਰਨਾ ਪਏਗਾ, ਪੁਲ ਨਹੀਂ ਚੜ੍ਹਨਾ। ਤੇ ਜੇ ਪੁਲ ਚੜ੍ਹ ਜਾਂਗੇ ਤਾਂ ਆਪਾਂ ਮਲੋਟ ਨੂੰ, ਗਿੱਦੜਬਾਹਾ ਨੂੰ ਹੋ ਗਏ, ਤੇ ਜਿਹਨੇ ਮੁਕਤਸਰ ਜਾਣਾ ਉਹ ਪੁਲ ਦੇ ਥੱਲੋਂ ਦੀ ਸੜਕ ਹੈ। 45-46 ਕਿਲੋਮੀਟਰ ਇੱਥੋਂ ਸ਼੍ਰੀ ਮੁਕਤਸਰ ਸਾਹਿਬ, 40 ਮੁਕਤਿਆਂ ਦੀ ਧਰਤੀ ਹੈਗੀ ਹੈ। ਇਹ ਬਹਿਮਣ ਦੀਵਾਨਾ ਪਿੰਡ ਹੈ ਬਠਿੰਡੇ ਜ਼ਿਲ੍ਹੇ ਦਾ, ਉਸ ਪਿੰਡ ਦਾ ਅੱਡਾ ਆ ਗਿਆ ਹੈ ਇੱਥੇ। ਮੂੰਗਫਲੀ ਵੇਚਣ ਲਈ ਲਾਈ ਹੋਈ ਹੈ ਕਿਸੇ ਨੇ। ਇਹ ਸਾਹਮਣੇ ਕਿੰਨੂ ਦੀਆਂ ਸਟਾਲ ਲਾਈਆਂ ਹੋਈਆਂ, ਕਿਸਾਨ ਹੀ ਹੈ ਜਾਪਦਾ, ਉਹਨੇ ਪਿੱਛੇ ਟਰੈਕਟਰ ਰੋਕਿਆ ਹੋਇਆ। ਆ ਅੱਗੇ ਹੋਰ ਆ ਗਈਆਂ। ਇਹ ਵੀ ਲੋਕਲ ਬੰਦਾ ਹੀ ਲੱਗਦਾ ਆਪਣਾ। ਬਠਿੰਡੇ ਜ਼ਿਲ੍ਹੇ 'ਚ ਕਿੰਨੂ ਜ਼ਿਆਦਾ ਨਹੀਂ ਹੈ, ਪਰ ਇੱਥੇ ਦੇ ਕੁਝ ਬਾਗ ਹੈ ਸੜਕ ਕਿਨਾਰੇ ਦਿਖਾਈ ਦਿੰਦੇ ਆ। ਜ਼ਿਆਦਾ ਨਹੀਂ ਹੈ ਕਿੰਨੂ, ਜ਼ਿਆਦਾ ਕਿੰਨੂ ਤਾਂ ਫਾਜ਼ਿਲਕਾ ਜ਼ਿਲ੍ਹੇ ਵਿੱਚ ਅਬੋਹਰ, ਖੂਈਆਂ ਸਰਵਰ ਬਲਾਕਾਂ ਵਿੱਚ ਹੀ ਹੈ। ਤੇ ਜਿਹੜੀ ਰੋਡ ਆਪਾਂ ਜਾ ਰਹੇ ਹਾਂ, ਇਹ ਟੋਲ ਰੋਡ ਹੈ। ਟੋਲ ਪੈਂਦਾ ਹੈ ਗਿੱਦੜਬਾਹਾ ਤੇ ਬਠਿੰਡੇ ਦੇ ਵਿਚਕਾਰ ਜੇ। ਇਹ ਅੱਗੇ ਬੱਲੂਆਣਾ ਪਿੰਡ ਆ ਗਿਆ, ਬੱਲੂਆਣਾ। ਇੱਕ ਬੱਲੂਆਣਾ ਫਾਜ਼ਿਲਕਾ ਜ਼ਿਲ੍ਹੇ 'ਚ ਪੈਂਦਾ ਜਿਹੜਾ ਅਬੋਹਰ ਮਲੋਟ ਰੋਡ ਤੇ ਹੈ, ਤੇ ਇੱਕ ਬੱਲੂਆਣਾ ਬਠਿੰਡਾ ਜ਼ਿਲ੍ਹੇ 'ਚ ਪੈਂਦਾ ਜਿਹੜਾ ਆਪਣੇ ਗਿੱਦੜਬਾਹਾ ਤੇ ਬਠਿੰਡੇ ਦੇ ਵਿਚਕਾਰ ਜੇ ਪੈਂਦਾ। ਇਹ ਬੱਲੂਆਣੇ ਦਾ ਮੇਨ ਅੱਡਾ ਆ ਗਿਆ, ਪਿੱਛੋਂ ਵੀ ਲਿੰਕ ਰੋਡ ਜਾਂਦੀ ਸੀ। ਟ੍ਰੈਫਿਕ ਕਾਫੀ ਹੈ ਕਿਉਂਕਿ ਇੱਧਰੋਂ ਰਾਜਸਥਾਨ ਨੂੰ ਜਾਣ ਵਾਲਾ ਟ੍ਰੈਫਿਕ ਵੀ ਇਸ ਰੋਡ ਤੋਂ ਹੋ ਕੇ ਜਾਂਦਾ ਹੈ ਤੇ ਅਬੋਹਰ ਫਾਜ਼ਿਲਕਾ ਵਾਲਾ ਟ੍ਰੈਫਿਕ ਵੀ ਇਸੇ ਰੋਡ ਤੋਂ ਹੋ ਕੇ ਜਾਂਦਾ ਹੈ। ਪਰ ਜਦੋਂ ਤੋਂ ਇਹ ਰੋਡ ਚੌੜੀ ਹੋ ਕੇ ਫੋਰ ਲੇਨ ਬਣੀ ਹੈ, ਉਦੋਂ ਤੋਂ ਕਾਫੀ ਸੌਖਾ ਹੋ ਗਿਆ ਇੱਥੋਂ ਦੀ ਆਉਣਾ ਜਾਣਾ। ਤੇ ਗੰਗਾ ਨਗਰ ਤੱਕ ਹੀ ਇਹ ਫੋਰ ਲੇਨ ਬਣ ਚੁੱਕੀ ਆ। ਇੱਕ ਟੋਲ ਇੱਥੇ ਗਿੱਦੜਬਾਹਾ ਤੋਂ ਪਹਿਲਾਂ ਆਵੇਗਾ, ਦੂਜਾ ਟੋਲ ਅਬੋਹਰ ਤੇ ਗੰਗਾ ਨਗਰ ਦੇ ਵਿਚਾਲੇ ਗਿੱਦੜਾਂ ਵਾਲੀ ਪਿੰਡ ਹੈ, ਉੱਥੇ ਜੇ ਆਉਂਦਾ।
ਗੰਗਾ ਨਗਰ ਤੱਕ ਇਸ ਰੋਡ ਤੇ ਦੋ ਟੋਲ ਪੈਂਦੇ ਆ। ਆ ਵੀ ਕਿਸਾਨ ਦੀ ਹੀ ਲਾਏ ਹੋਏ ਆ ਕਿੰਨੂ ਦੇ ਜੂਸ ਦੀ ਤੇ ਕਿੰਨੂ ਦੀ ਸਟਾਲ। ਤੇ ਇੱਥੋਂ ਸੱਜੇ ਹੱਥ ਜਿਹੜਾ ਹਵਾਈ ਅੱਡਾ ਬਠਿੰਡੇ ਦਾ, ਉਹ ਹੈਗਾ ਸੱਜੇ ਹੱਥ ਵਾਲੇ ਪਾਸੇ ਨੂੰ ਰੋਡ ਜਾਂਦੀ ਹੈ ਬਠਿੰਡੇ ਦੇ ਹਵਾਈ ਅੱਡੇ ਨੂੰ। ਔਰ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਟੋਲ ਰੋਡ ਹੈ, ਸੋ ਸਾਹਮਣੇ ਆ ਟੋਲ ਗੇਟ ਦਾ ਬੋਰਡ ਲੱਗਿਆ ਆ ਗਿਆ, ਉੱਥੇ ਲੱਗਦਾ ਹੈ ਟੋਲ। ਇਹ ਆ ਗਿਆ ਜੀ ਮੁਕਤਸਰ ਤੇ ਬਠਿੰਡਾ ਜ਼ਿਲ੍ਹੇ ਦੀ ਹੱਦ ਵਾਲਾ ਪੁਆਇੰਟ, ਦੌਲਾ ਪਿੰਡ ਕੋਲ ਹੈ ਇਹ ਪੁਆਇੰਟ। ਇਹ ਆ ਗਿਆ ਦੌਲਾ ਪਿੰਡ, ਜਿਹੜਾ ਮੁਕਤਸਰ ਜ਼ਿਲ੍ਹੇ ਦਾ ਇਸ ਰੋਡ ਤੇ ਆਖਰੀ ਪਿੰਡ ਹੈ। ਪਿੱਛੇ ਬਠਿੰਡਾ ਸ਼ੁਰੂ ਹੋ ਜਾਂਦਾ ਤੇ ਅੱਗੇ ਹੁਣ ਆਪਾਂ ਨੂੰ ਮੁਕਤਸਰ ਆਵੇਗਾ। ਔਰ ਇੱਥੋਂ ਗਿੱਦੜਬਾਹਾ ਜਿਹੜੀ ਤਹਿਸੀਲ ਹੈ, ਉਹਦਾ ਇਲਾਕਾ ਵੀ ਸ਼ੁਰੂ ਹੋ ਜਾਂਦਾ ਹੈ। ਗਿੱਦੜਬਾਹਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਤਿੰਨ ਤਹਿਸੀਲਾਂ ਹੈ, ਸ਼੍ਰੀ ਮੁਕਤਸਰ ਸਾਹਿਬ, ਮਲੋਟ ਤੇ ਗਿੱਦੜਬਾਹਾ। ਤੇ ਗਿੱਦੜਬਾਹਾ ਦੇ ਵਿੱਚ ਹੁਣ ਪਿੱਛੇ ਜਿਹੇ ਇਲੈਕਸ਼ਨ ਵੀ ਹੋ ਕੇ ਹਟਿਆ। ਹਰਦੀਪ ਸਿੰਘ ਡਿੰਪੀ ਢਿੱਲੋਂ ਇੱਥੋਂ MLA ਚੁਣੇ ਗਏ ਨੇ। ਬਾਈ ਇਲੈਕਸ਼ਨ ਹੋਇਆ ਸੀ ਇੱਥੇ। ਇਹ ਫਿਰ ਕਿਸੇ ਕਿਸਾਨ ਭਰਾ ਨੇ ਕਿੰਨੂਆਂ ਦੀ ਸਟਾਲ ਲਾਈ ਹੋਈ ਹੈ। ਕਿੰਨੂ ਪੰਜਾਬ ਦੀ ਫਸਲ ਹੈ ਔਰ ਇਸ ਵੇਲੇ ਕਿੰਨੂ ਦਾ ਜਿਹੜਾ ਫਲ ਹੈ ਉਹ ਬਿਲਕੁਲ ਤਿਆਰ ਹੈ, ਪਰ ਕਿਸਾਨ ਹਜੇ ਵੀ ਉਨੇ ਸੰਤੁਸ਼ਟ ਨਹੀਂ ਹੈ। ਭਾਵੇਂ ਇਸ ਵਾਰ ਇੱਕ ਪਾਸੇ ਝਾੜ ਘੱਟ ਹੈ, ਫਿਰ ਵੀ ਕਿਸਾਨ ਉਨੀ ਉਮੀਦ ਅਨੁਸਾਰ ਹਜੇ ਭਾਅ ਨਹੀਂ ਬਣਿਆ। ਤੇ ਕਿੰਨੂ ਵਿਟਾਮਿਨ ਸੀ ਦਾ ਬੜਾ ਵਧੀਆ ਸਰੋਤ ਹੈ, ਸਰੀਰ ਵਿੱਚ ਇਮਿਊਨਿਟੀ ਨੂੰ ਸਟਰੋਂਗ ਕਰਦਾ ਹੈ, ਇਮਿਊਨਿਟੀ ਬੂਸਟਰ ਹੈ। ਔਰ ਨਾਲ ਦੀ ਨਾਲ ਇਹਦੇ ਵਿੱਚ ਇੱਕ ਲਿਮੋਨਿਨ ਨਾਂ ਦਾ ਤੱਤ ਪਾਇਆ ਜਾਂਦਾ ਹੈ, ਜਿਹਦੇ ਕਰਕੇ ਇਹ ਐਂਟੀ ਕਾਰਸੀਨੋਜੈਨਿਕ ਹੈ, ਕੈਂਸਰ ਨੂੰ ਵੀ ਰੋਕਣ 'ਚ ਸਹਾਈ ਪਾਇਆ ਗਿਆ ਸਟੱਡੀ ਵਿੱਚ ਕਿੰਨੂ ਖਾਣਾ। ਸੋ ਕਿੰਨੂ ਨੂੰ ਆਪਣੀ ਖੁਰਾਕ ਦਾ ਹਿੱਸਾ ਜ਼ਰੂਰ ਬਣਾਉਣਾ ਚਾਹੀਦਾ ਹੈ। ਖਾਸ ਕਰਕੇ ਆਪਾਂ ਨੂੰ ਪੰਜਾਬੀਆਂ ਨੂੰ, ਜਦੋਂ ਆਪਾਂ ਇੱਕ ਦੂਸਰੇ ਦੀ ਮਦਦ ਕਰਾਂਗੇ, ਜੇਕਰ ਆਪਾਂ ਕਿੰਨੂ ਖਰੀਦਾਂਗੇ ਤੇ ਉਸ ਦਾ ਲਾਭ ਕਿੰਨੂ ਕਿਸਾਨਾਂ ਨੂੰ ਹੋਏਗਾ। ਐਵੇਂ ਹੀ ਜਦੋਂ ਕਿਸੇ ਹੋਰ ਫਲ ਦੀ ਰੁੱਤ ਹੋਵੇ, ਉਦੋਂ ਸਾਰੇ ਉਹ ਵਾਲਾ ਫਲ ਖਰੀਦੀਏ। ਹੁਣ ਇਸ ਵੇਲੇ ਕੁਦਰਤੀ ਤੌਰ ਤੇ ਸਾਡਾ ਜਿਹੜਾ ਕਿੰਨੂ ਹੈ ਉਹ ਉਪਲਬਧ ਹੈ। ਇਹ ਗਿੱਦੜਬਾਹਾ ਸ਼ਹਿਰ ਸ਼ੁਰੂ ਹੋ ਗਿਆ। ਪਹਿਲਾਂ ਭਾਰੂ ਚੌਕ ਹੁੰਦਾ ਸੀ, ਉਹ ਵਾਲੇ ਉੱਤੇ ਹੁਣ ਇਹ ਓਵਰ ਬ੍ਰਿਜ ਬਣ ਗਿਆ। ਇੱਥੋਂ ਖੱਬੇ ਹੱਥ ਸ਼ਹਿਰ ਹੈ ਤੇ ਸੱਜੇ ਹੱਥ ਨੂੰ ਭਾਰੂ ਪਿੰਡ ਤੇ ਅੱਗੇ ਕੋਟ ਭਾਈ ਤੇ ਭਲਾਈਆਣਾ ਉਧਰ ਨੂੰ ਸੜਕ ਜਾਂਦੀ ਹੈ। ਅੱਗੇ ਭਲਾਈਆਣਾ ਜਿਹੜਾ ਪਿੰਡ ਹੈ, ਉਹ ਮੁਕਤਸਰ ਤੇ ਬਠਿੰਡਾ ਰੋਡ ਤੇ ਹੈ, ਉੱਥੇ ਜਾ ਮਿਲਦੀ ਹੈ। ਤੇ ਖੱਬੇ ਹੱਥ ਆਪਣੇ ਇੱਥੋਂ ਗਿੱਦੜਬਾਹਾ ਸ਼ਹਿਰ ਰਹਿ ਗਿਆ। ਦੋ ਅੱਡੇ ਕਹਿ ਲਈਏ ਆਪਾਂ ਮੇਨ ਰੋਡ ਤੇ, ਇੱਕ ਹੁਸਨਰ ਚੌਂਕ ਤੇ ਇੱਕ ਭਾਰੂ ਚੌਂਕ। ਇਹ ਭਾਰੂ ਚੌਂਕ ਆਪਾਂ ਕ੍ਰਾਸ ਕਰ ਰਹੇ ਹਾਂ ਪੁਲ ਦੇ ਉੱਤੋਂ ਦੀ। ਤੇ ਅੱਗੇ ਹੁਣ ਜਿਹੜਾ ਹੈਗਾ ਹੁਸਨਰ ਵਾਲਾ ਚੌਂਕ ਹੈ ਜਿਹੜਾ, ਉਹ ਸਾਹਮਣੇ ਉਹਦੇ ਉੱਪਰ ਦੀ ਪੁਲ ਬਣਿਆ। ਉੱਥੋਂ ਜਿਹੜੀ ਸੱਜੇ ਹੱਥ ਸੜਕ ਜਾਂਦੀ ਹੈ ਹੁਸਨਰ ਪਿੰਡ ਵਿੱਚ ਦੀ, ਸੋਥੇ ਪਿੰਡ ਵਿੱਚ ਦੀ, ਰੁਪਾਣੇ ਕੋਲ ਮਲੋਟ ਮੁਕਤਸਰ ਰੋਡ ਨੂੰ ਜਾ ਚੜ੍ਹਦੀ ਹੈ। ਇੱਥੋਂ ਜੇ ਸਿੱਧਾ ਮੁਕਤਸਰ ਜਾਣਾ ਹੋਵੇ ਤਾਂ ਇਹ ਰੋਡ ਜਾਂਦੇ ਆ ਲੋਕ ਇੱਥੋਂ ਹੁਸਨਰ ਤੇ ਗਾਂਹ ਸੋਥਾ ਤੇ ਫਿਰ ਗਾਹਾਂ ਰੁਪਾਣਾ, ਉੱਥੇ ਜਾ ਕੇ ਮੇਨ ਰੋਡ ਤੇ ਚੜ੍ਹ ਜਾਂਦੀ ਹੈ। ਖੱਬੇ ਹੱਥ ਗਿੱਦੜਬਾਹਾ ਸ਼ਹਿਰ ਬਿਲਕੁਲ ਆ ਰੋਡ ਜਿਹੜੀ ਥੱਲੋਂ ਦੀ ਕ੍ਰਾਸ ਕਰਦੀ ਆ, ਉਹਦੇ ਨਾਲ ਹੀ ਇੱਥੇ SDM ਦਫ਼ਤਰ ਤੇ ਕੋਰਟ ਕੰਪਲੈਕਸ ਹੈਗਾ। ਅੱਗੇ ਨਹਿਰੀ ਵਿਸ਼ਰਾਮ ਘਰ ਤੇ ਹੋਰ ਦਫ਼ਤਰ ਜਿਹੜੇ ਹੈਗੇ ਆ ਇੱਥੇ ਹੈਗੇ ਆ। ਤੇ ਸਾਹਮਣੇ ਮਲੋਟ ਰੋਡ, ਆਪਾਂ ਮਲੋਟ ਵਾਲੇ ਪਾਸੇ ਨੂੰ ਤੇ ਜਾ ਰਹੇ ਹਾਂ। ਫਾਜ਼ਿਲਕਾ ਇੱਥੋਂ 67 ਕਿਲੋਮੀਟਰ ਹੈ ਤੇ ਮਲੋਟ 16। ਇਹ ਅੱਗੇ ਹੁਣ ਆਉਣਗੀਆਂ ਰਾਜਸਥਾਨ ਫੀਡਰ ਤੇ ਸਰਹੰਦ ਫੀਡਰ ਨਹਿਰਾਂ, ਉਹਦੇ ਪੁਲ ਨੂੰ ਕ੍ਰਾਸ ਕਰਾਂਗੇ। ਬਠਿੰਡੇ ਵਾਲੇ ਪਾਸੇ ਰਾਜਸਥਾਨ ਫੀਡਰ ਹੈ ਤੇ ਮਲੋਟ ਵਾਲੇ ਪਾਸੇ ਸਰਹੰਦ ਫੀਡਰ ਹੈ। ਰਾਜਸਥਾਨ ਫੀਡਰ ਦਾ ਸਾਰਾ ਪਾਣੀ ਰਾਜਸਥਾਨ ਨੂੰ ਜਾਂਦਾ ਤੇ ਸਰਹੰਦ ਫੀਡਰ ਤੋਂ ਜਿਹੜਾ ਹੈਗਾ ਉਹ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਤੇ ਫਾਜ਼ਿਲਕਾ ਜ਼ਿਲ੍ਹਿਆਂ ਦੇ ਜਿਹੜੇ ਖੇਤ ਹੈ, ਉਹਨਾਂ ਨੂੰ ਇਸ ਨਹਿਰ ਤੋਂ ਪਾਣੀ ਮਿਲਦਾ। ਇਹਦੇ ਨਾਲ ਹੁਣ ਬਠਿੰਡੇ ਵਾਲੇ ਪਾਸੇ ਰਾਜਸਥਾਨ ਫੀਡਰ ਦੇ ਮਾਲਵਾ ਨਹਿਰ ਜਿਹੜੀ ਨਵੀਂ ਕੱਢੀ ਜਾ ਰਹੀ ਹੈ, ਉਹ ਹਰੀਕੇ ਤੋਂ ਲੈ ਕੇ ਤੇ ਜਿਹੜਾ ਆਖਰੀ ਪਿੰਡ ਹੈ ਪੰਜਾਬ ਦਾ, ਉੱਥੋਂ ਤੱਕ ਇਹ ਨਹਿਰ ਵੜਿੰਗ ਖੇੜਾ ਤੱਕ ਜਾਏਗੀ। ਲਗਭਗ 2300 ਕਰੋੜ ਰੁਪਇਆ ਇਹਦੇ ਤੇ ਖਰਚ ਆਉਣਾ। ਇਹਦੇ ਨਾਲ ਜਿਹੜੇ ਲਿਫਟ ਪੰਪ ਲੱਗੇ ਹੋਏ ਆ ਜਿਹੜੇ ਇੱਧਰਲੇ ਪਾਸੇ ਬਠਿੰਡੇ ਵਾਲੇ ਪਾਸੇ ਵੱਡੀ ਨਹਿਰ ਦੇ, ਜਿਹੜੇ ਸਰਹੰਦ ਨਹਿਰ ਤੋਂ ਪਾਣੀ ਚੱਕ ਕੇ ਇੱਧਰ ਪਾਉਂਦੇ ਆ, ਖੇਤਾਂ ਦੀ ਸਿੰਚਾਈ ਕਰਦੇ ਆ, ਉੱਧਰ ਪਾਣੀ ਮਿਲੇਗਾ ਤੇ ਇਹ ਸਰਹੰਦ ਫੀਡਰ 'ਚ ਜਿਹੜੀ ਬਚਤ ਹੋਵੇਗੀ ਇਸ ਪਾਣੀ ਦੀ, ਉਹ ਫਿਰ ਅਬੋਹਰ ਫਾਜ਼ਿਲਕਾ ਇਲਾਕੇ ਤੱਕ ਉਹਦਾ ਪਾਣੀ ਟੇਲਾਂ ਤੱਕ ਪਹੁੰਚ ਸਕੇਗਾ। ਇਹ ਆਪਾਂ ਪੁਲ ਕ੍ਰਾਸ ਕਰ ਰਹੇ ਸੀਗੇ ਰਾਜਸਥਾਨ ਫੀਡਰ ਦਾ ਤੇ ਹੁਣ ਸਰਹੰਦ ਫੀਡਰ ਦਾ, ਤੇ ਅੱਗੇ ਹੁਣ ਆਪਾਂ ਮਲੋਟ ਨੂੰ ਮੂਵ ਕਰ ਰਹੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸ ਤੇ ਟਰੈਵਲ ਨਾਲ ਸੰਬੰਧਿਤ ਵਲੌਗਸ ਪਾਉਂਦੇ ਹਾਂ ਤੇ ਹੋਰ ਪੰਜਾਬ ਦੇ ਵਿਰਸੇ ਵਿਰਾਸਤ ਦੀਆਂ ਚੀਜ਼ਾਂ ਸ਼ੇਅਰ ਕਰਦੇ ਹਾਂ। ਕਿਰਪਾ ਸਾਡੇ ਚੈਨਲ ਨੂੰ, AKAM Bharat ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਕਰਕੇ ਤੇ ਆਪਣਾ ਕਮੈਂਟ ਜ਼ਰੂਰ ਦੇਣਾ।
ਜੰਡਵਾਲਾ ਪਿੰਡ ਕੋਲ ਆਪਾਂ ਪਹੁੰਚ ਗਏ ਹਾਂ। ਖੱਬੇ ਪਾਸੇ ਇੱਥੋਂ ਜੰਡਵਾਲਾ ਹੈ। ਔਰ ਇਸ ਤੋਂ ਥੋੜਾ ਪਿਛਲਾ ਜਿਹੜਾ ਪਿੰਡ ਆਪਾਂ ਤੁਹਾਨੂੰ ਵੀਡੀਓ ਉੱਥੇ ਨਹੀਂ ਬਣਾ ਪਾਏ, ਥੇੜੀ ਪਿੰਡ ਸੀਗਾ, ਜਿੱਥੇ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਉੱਥੇ ਆਏ ਹੋਏ ਸੀ। ਚਰਨ ਛੋਹ ਪ੍ਰਾਪਤ ਹੈ ਉਹ ਪਿੰਡ। ਜਦੋਂ ਖਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹੁੰਚੇ ਸੀ ਤੇ ਇੱਥੋਂ ਤਲਵੰਡੀ ਸਾਬੋ ਨੂੰ ਜਾਂਦੇ ਹੋਏ ਇਸ ਇਲਾਕੇ ਵਿੱਚੋਂ ਗੁਰੂ ਸਾਹਿਬ ਗੁਜ਼ਰੇ ਸੀ। ਤਾਂ ਥੇੜੀ ਵਿਖੇ ਇੱਕ ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਦਸਵੀਂ ਵੀ ਬਣਿਆ ਹੋਇਆ। ਉਹ ਸਾਹਮਣੇ ਇੱਕ ਤੁਹਾਨੂੰ ਓਵਰਬ੍ਰਿਜ ਦਿਖਾਈ ਦੇ ਰਿਹਾ ਹੈ, ਉਹ ਰਿੰਗ ਰੋਡ ਬਣ ਰਹੀ ਹੈ ਮਲੋਟ ਦੀ, ਜਿਹੜੀ ਡੱਬਵਾਲੀ ਰੋਡ ਨੂੰ ਅਬੋਹਰ ਰੋਡ ਨਾਲ ਮਿਲਾਏਗੀ ਔਰ ਇੱਥੋਂ ਖੱਬੇ ਪਾਸੇ ਨੂੰ ਡੱਬਵਾਲੀ, ਸੱਜੇ ਪਾਸੇ ਨੂੰ ਮੁਕਤਸਰ ਰੋਡ ਨੂੰ ਮਿਲਾਏਗੀ, ਫਿਰ ਫਾਜ਼ਿਲਕਾ ਰੋਡ ਤੇ ਫਿਰ ਅਬੋਹਰ ਰੋਡ ਤੇ ਜਾ ਕੇ ਬਾਈਪਾਸ ਖਤਮ ਹੋਵੇਗੀ। ਤੋ ਇਹਦੇ ਨਾਲ ਜਿਹੜੇ ਲੋਕਾਂ ਨੇ ਅਬੋਹਰ ਤੋਂ ਜਾਂ ਫਾਜ਼ਿਲਕਾ ਤੋਂ ਡੱਬਵਾਲੀ ਜਾਂ ਦਿੱਲੀ ਵੱਲ ਜਾਣਾ, ਉਹ ਇਸ ਬਾਈਪਾਸ ਲੰਘਿਆ ਕਰਨਗੇ ਤੇ ਉਹਨਾਂ ਨੂੰ ਮਲੋਟ ਸ਼ਹਿਰ ਦੀ ਟ੍ਰੈਫਿਕ ਦਾ ਸਾਹਮਣਾ ਨਹੀਂ ਕਰਨਾ ਪਏਗਾ। ਇਹ ਬਾਈਪਾਸ ਦਾ ਕੰਮ ਆਖਰੀ ਪੜਾਅ ਤੇ ਹੈ, ਸੋ ਬਹੁਤ ਜਲਦ ਇਹ ਪੂਰਾ ਹੋ ਜਾਏਗਾ। ਤਾਂ ਉਸ ਤੋਂ ਬਾਅਦ ਫਾਜ਼ਿਲਕਾ ਅਬੋਹਰ ਵਾਲੇ ਮਲੋਟ ਸ਼ਹਿਰ ਵਿੱਚ ਐਂਟਰ ਕੀਤੇ ਬਿਨਾਂ ਹੀ ਜੇ ਉਹਨਾਂ ਨੇ ਬਠਿੰਡੇ ਜਾਣਾ ਤਾਂ ਇੱਥੇ ਆ ਕੇ ਉਤਰ ਜਾਇਆ ਕਰਨਗੇ, ਜੇ ਡੱਬਵਾਲੀ ਦਿੱਲੀ ਵੱਲ ਜਾਣਾ, ਸਰਸੇ ਵੱਲ ਜਾਣਾ ਤਾਂ ਅੱਗੇ ਕ੍ਰਾਸ ਕਰਕੇ ਸਿੱਧੇ ਡੱਬਵਾਲੀ ਰੋਡ ਚੜ੍ਹ ਜਾਇਆ ਕਰਨਗੇ। ਔਰ ਆਪਾਂ ਹੁਣ ਮਲੋਟ ਸ਼ਹਿਰ ਦੇ ਵਿੱਚ ਲਗਭਗ ਐਂਟਰ ਕਰ ਚੁੱਕੇ ਹਾਂ। ਸਾਹਮਣੇ ਜਿਹੜੀ ਚੌਂਕ ਆਏਗਾ, ਉੱਥੋਂ ਖੱਬੇ ਹੱਥ ਨੂੰ ਡੱਬਵਾਲੀ ਨੂੰ ਰੋਡ ਜਾਂਦੀ ਹੈ। ਉਸ ਤੋਂ ਸ਼ਹਿਰ ਦੇ ਪਰਲੇ ਪਾਸੇ ਦਾਨੇ ਵਾਲਾ ਚੌਂਕ ਬਣਦਾ, ਉੱਥੋਂ ਇੱਕ ਡਿਫੈਂਸ ਰੋਡ ਹੈ ਜਿਹੜੀ ਸੰਗਰੀਆ ਵਾਲੇ ਪਾਸੇ ਜੇ ਜਾਣਾ ਹੋਵੇ ਤਾਂ ਉੱਥੋਂ ਸੀਤੋ ਤੋਂ ਸੰਗਰੀਆ ਨੂੰ ਸੜਕ ਫੜ ਜਾਂਦੀ ਹੈ। ਥੋੜਾ ਅੱਗੇ ਜਾ ਕੇ ਪਤਲੀ ਬੈਰੀਅਰ ਤੋਂ ਉਹ ਹਨੂਮਾਨਗੜ੍ਹ ਤੇ ਅਬੋਹਰ ਰੋਡ ਨਾਲ ਮਿਲ ਜਾਂਦੀ ਹੈ ਤੇ ਅੱਗੋਂ ਫਿਰ ਗੱਦਰ ਖੇੜੇ ਤੋਂ ਲਾਲਗੜ੍ਹ ਨੂੰ ਇੱਕ ਸੜਕ ਜਾਂਦੀ ਹੈ, ਉਹ ਡਿਫੈਂਸ ਰੋਡ ਬੋਲਦੇ ਆ ਉਹਨੂੰ, ਉਹ ਸੜਕ ਤੇ ਚੜ੍ਹਿਆ ਜਾ ਸਕਦਾ ਹੈ। ਇੱਥੋਂ ਜਿੱਥੇ ਆਪਾਂ ਸਾਹਮਣੇ ਚੌਕ ਬਣੇਗਾ, ਉੱਥੋਂ ਥੋੜਾ ਜਿਹਾ ਸੱਜੇ ਮੁੜ ਕੇ ਸ਼੍ਰੀ ਮੁਕਤਸਰ ਸਾਹਿਬ ਨੂੰ ਸੜਕ ਮੁੜਦੀ ਹੈ। ਉੱਥੇ ਨਵਾਂ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਵੀ ਲਾਇਆ ਗਿਆ, ਸ਼ਹੀਦ ਭਗਤ ਸਿੰਘ ਚੌਂਕ ਬਣ ਗਿਆ ਹੁਣ। ਥੋੜਾ ਹੋਰ ਅੱਗੇ ਅਬੋਹਰ ਰੋਡ ਵੱਲ ਨੂੰ ਜਾਵਾਂਗੇ ਤੇ ਉੱਥੋਂ ਫਾਜ਼ਿਲਕਾ ਨੂੰ ਸੜਕ ਮੁੜੇਗੀ ਤੇ ਫਾਜ਼ਿਲਕਾ ਹੋ ਕੇ ਅੱਗੇ ਜਲਾਲਾਬਾਦ ਵਾਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ ਵੀ ਜਾਇਆ ਜਾ ਸਕਦਾ ਹੈ। ਔਰ ਜਿਹੜੀ ਸਿੱਧੀ ਸੜਕ ਜਾਏਗੀ ਸੱਜੇ ਮੁੜ ਕੇ, ਉਹ ਅਬੋਹਰ ਵਾਲੇ ਪਾਸੇ ਨੂੰ ਜਾਵੇਗੀ। ਸੋ ਇਹ ਆਪਾਂ ਐਂਟਰ ਕਰ ਗਏ ਹਾਂ ਮਲੋਟ ਸ਼ਹਿਰ ਵਿੱਚ। ਖੱਬੇ ਪਾਸੇ ਪੁੱਡਾ ਕਲੋਨੀ।
ਤੇ ਬਿਲਕੁਲ ਜਿਹੜਾ ਸਾਹਮਣੇ ਚੌਂਕ ਬਣੇਗਾ, ਸ਼੍ਰੀ ਗੁਰੂ ਨਾਨਕ ਦੇਵ ਚੌਂਕ। ਇਧਰ ਖੱਬੇ ਪਾਸੇ ਮਿਮਟ ਤੇ ਦਾਣਾ ਮੰਡੀ, ਇੱਥੋਂ ਮਿਮਟ ਵਾਲੇ ਪਾਸੇ ਜਾਇਆ ਜਾ ਸਕਦਾ ਹੈ। ਬਹੁਤ ਵਧੀਆ ਇੰਸਟੀਚਿਊਟ ਹੈ, engineering and technology the government institute ਹੈ। ਔਰ।